की कल्याण की पूजा नहीं होती। जितने भी लोग आए हैं ना, सब हो रहे हैं, तो ये मत समझो कि हमें फल नहीं मिलेगा, आपको संपूर्ण फल मिलेगा। चला दीजिएगा।
रामचंद्र कृपालु भज भयदारुणं नवकञ्जलोचन कञ्जमुख कंज पदगण।
ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਗਊ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਅੱਜ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਸ਼ਾਖਾ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਫੋਕਲ ਪੁਆਇੰਟ ਦੇ ਵਿੱਚ ਤੁਲਸੀ ਵਿਆਹ ਦਾ ਸਮਾਗਮ ਬੜੀ ਧੂਮਧਾਮ ਨਾਲ ਹਰ ਸਾਲਾਂ ਦੀ ਤਰ੍ਹਾਂ ਮਨਾਇਆ ਗਿਆ। ਹਰ ਸਾਲ ਤੁਲਸੀ ਵਿਆਹ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਤੁਲਸੀ ਜੀ ਦਾ ਵਿਆਹ ਸ਼ਾਲੀਗ੍ਰਾਮ ਜੀ ਨਾਲ ਬੜੀ ਧੂਮਧਾਮ ਨਾਲ ਕੀਤਾ ਜਾਂਦਾ। ਸਾਰੇ ਫੋਕਲ ਪੁਆਇੰਟ ਦੇ ਇੰਡਸਟਰੀਲਿਸਟ ਔਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੇ ਮੈਂਬਰਸ, ਉਹਨਾਂ ਦੇ ਟਰਸਟੀ ਔਰ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਦੇ ਸਾਰੇ ਹੀ ਮੈਂਬਰਸ ਇਹਦੇ ਸ਼ਿਰਕਤ ਕਰਦੇ ਆ ਔਰ ਬੜੀ ਧੂਮਧਾਮ ਨਾਲ ਅਸੀਂ ਤੁਲਸੀ ਵਿਵਾਹ ਮਨਾਉਂਦੇ ਹਾਂ। ਔਰ ਮੈਂ ਆਪਣੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅੱਜ ਇੱਕ ਪਵਿੱਤਰ ਦਿਨ ਗੁਰਪੁਰਬ ਵੀ ਹੈ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਦਾ ਪ੍ਰਕਾਸ਼ ਪੁਰਬ ਦੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਹਿੰਦ।
ਵਿੱਚ ਬੜੀ ਧੂਮਧਾਮ ਨਾਲ ਤੁਲਸੀ ਵਿਵਾਹ ਮਨਾਇਆ ਗਿਆ। ਬਹੁਤ ਲੋਕ ਆਏ, ਬੜੀ ਧੂਮਧਾਮ ਨਾਲ ਵਿਆਹ ਕਰਾਇਆ ਗਿਆ ਤੇ ਅਸੀਂ ਸਾਰੇ ਸ਼ਹਿਰ ਨੂੰ ਤੁਲਸੀ ਵਿਵਾਹ ਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ।